ਦਿਨ ਵੋਟਾਂ ਦੇ ਨੇ ਤੇ ਗੱਲ ਵੋਟਾਂ ਦੀ ਹੀ ਹੋਣੀ ਹੈ। ਪਰਮਿੰਦਰ ਜੀ, ਲੁਧਿਆਣਾ ਦੇ ਵਿੱਚ ਬੜੇ ਤੇਜ਼ੀ ਦੇ ਨਾਲ ਜਿੱਥੇ ਲੀਡਰਾਂ ਦੇ ਰੰਗ ਬਦਲ ਰਹੇ ਨੇ ਤੇ ਉੱਥੇ ਪੋਸਟਰਾਂ ਦੇ ਵੀ ਰੰਗ ਬਦਲ ਰਹੇ ਨੇ।
ਜੀ। ਜੀ।
ਤੇ ਦਾਦੇ ਵਾਲੀਆਂ ਗੱਡੀਆਂ ਤੋਂ ਲੈ ਕੇ ਰਾਤਾਂ ਦਫ਼ਤਰਾਂ ਦੇ ਵਿੱਚ ਕੱਟੀਆਂ। ਮੈਂ ਗੱਲ ਰਮਨੀਤ ਬਿੱਟੂ ਉਹਨਾਂ ਦੀ ਕਰਦਾ, ਜਿਹੜੇ ਕਿ ਕਾਂਗਰਸ ਤੋਂ ਛੱਡ ਕੇ ਭਾਜਪਾ ਦੇ ਵਿੱਚ ਆਏ ਨੇ।
ਜੀ।
ਤੇ ਹੁਣ ਪੋਸਟਰਾਂ ਦੀ ਉਹ ਗੱਲ ਆਪਾਂ ਇਹਨਾਂ ਦੀ ਕਰ ਲਈ, ਇਸ ਤੋਂ ਬਾਅਦ ਫਿਰ ਲੁਧਿਆਣੇ ਦੀ ਅੱਗੇ ਪੜਾਅਵਾਰ ਗੱਲ ਕਰਾਂਗੇ।
ਜੀ।
ਤੇ ਗੱਲ ਖਡੂਰ ਸਾਹਿਬ ਜਾ ਕੇ ਮੁੱਕਣੀ ਆ। ਤੇ ਗੱਲ ਕਰਦੇ ਆ ਲੁਧਿਆਣੇ ਦੀ ਉਹ, ਤੇ ਲੁਧਿਆਣੇ ਦੇ ਵਿੱਚ ਪੋਸਟਰਾਂ ਦੇ ਜਿਹੜੇ ਰੰਗ ਬਦਲ ਰਹੇ ਨੇ, ਇਹਦੇ ਕੀ ਮਾਇਨੇ ਕੱਢੇ ਜਾਣ ਹੁਣ?
ਰਵਨੀਤ ਸਿੰਘ ਬਿੱਟੂ ਦੀ ਗੱਲ ਕਰੀਏ ਤੁਸੀਂ, ਬੜਾ ਚਰਚਿਤ ਚਿਹਰਾ ਰਿਹਾ ਲਗਾਤਾਰ। ਪੰਜਾਬ ਦਾ ਇੱਕ ਇਤਿਹਾਸ ਹੀ ਸਮਝ ਲਓ ਵੀ ਲਗਾਤਾਰ ਤਿੰਨ ਵਾਰ ਐਮਪੀ ਬਣਨਾ ਬਹੁਤ ਵੱਡੀ ਗੱਲ ਆ।
ਬਿਲਕੁਲ।
ਇਸ ਵਾਰੀ ਇਸ ਆਸ ਦੇ ਨਾਲ ਗਏ ਨੇ ਵੀ ਮੋਦੀ ਸਾਹਿਬ ਦੀ ਐਸੀ ਲਹਿਰ ਹੈਗੀ ਆ ਵੀ ਜਿਹਦੇ ਵਿੱਚ ਉਹ ਵਗਦੀ ਗੰਗਾ ਵਿੱਚ ਹੱਥ ਧੋਣ ਵਾਲਾ ਕੰਮ ਕਰਿਆ ਉਹਨਾਂ ਨੇ। ਪਰ ਸਾਰੀ ਦੁਨੀਆ, ਇੱਥੋਂ ਤੱਕ ਕਿ ਘਰ ਦੇ ਵੀ ਇਸ ਗੱਲ ਤੋਂ ਹੈਰਾਨ ਨੇ ਵੀ ਉਹ ਇੱਕਦਮ ਕਿਵੇਂ ਬੀਜੇਪੀ ਚਲੇ ਗਏ। ਟਿਕਟ ਮਿਲ ਗਈ ਇਸ ਆਸ ਦੇ ਵਿੱਚ ਵੀ ਇੱਥੇ ਜਿਹੜੀ ਹੈਗੀ ਪ੍ਰਵਾਸੀਆਂ ਦੀ ਵੋਟ ਹੈਗੀ ਆ ਤੇ ਮੇਰੇ ਨਾਲ ਦੇ ਜਿਹੜੇ ਸਾਥੀ ਨੇ ਉਹ ਵੀ ਮੇਰੇ ਸੰਗ ਆ ਜਾਣਗੇ। ਪਰ ਹੋਇਆ ਸਭ ਕੁਛ ਇਸ ਦੇ ਉਲਟ, ਕੋਈ ਸਾਥੀ ਨਾਲ ਨਹੀਂ ਆਇਆ, ਬਹੁਤ ਘੱਟ ਆਏ ਨੇ। ਪਰ ਜਿਹੜੇ ਪੋਸਟਰਾਂ ਦੀ ਤੁਸੀਂ ਗੱਲ ਕਰੀ ਆ, ਪੋਸਟਰਾਂ ਦੇ ਵਿੱਚ ਪਹਿਲਾਂ ਬੇਅੰਤ ਸਿੰਘ ਦੀ ਫੋਟੋ ਲੱਗੀ, ਇਹਨਾਂ ਦੇ ਦਾਦਾ ਜੀ ਸੀਗੇ। ਤੇ ਉਸ ਤੋਂ ਬਾਅਦ ਜਦੋਂ ਰੌਲਾ ਪਿਆ, ਕਾਂਗਰਸ ਵਾਲੇ ਕਹਿੰਦੇ ਨਹੀਂ, ਇਹਨਾਂ ਦੇ ਤਾਂ ਸਾਡਾ ਹੱਕ ਆ ਵੀ ਤੁਸੀਂ ਤਾਂ ਭਾਜਪਾ ਚਲੇ ਗਏ ਹੋ, ਉਹ ਫਿਰ ਫੋਟੋ ਲਾਉਣੀ ਪੈ ਗਈ। ਉਸ ਤੋਂ ਬਾਅਦ ਮੋਦੀ ਸਾਹਿਬ ਦੀ ਫੋਟੋ ਆ ਗਈ, ਨਾਲ ਇਹਨਾਂ ਦੀ ਫੋਟੋ ਆ ਗਈ। ਉਹਦੇ ਨਾਲ ਤੋਂ ਐਂਡ ਤੇ ਆ ਕੇ ਹੁਣ ਜਿਹੜਾ ਆਪਾਂ ਇਹਨੂੰ ਐਂਡ ਕਰੀਏ ਨਾ, ਤੇ ਐਂਡ ਤੇ ਵੋਟ ਫਾਰ ਮੋਦੀ ਆ ਗਿਆ। ਹੁਣ ਬੜੇ ਬੜੇ ਪੋਸਟਰ ਬਿੱਟੂ ਸਾਹਿਬ ਦੀ ਤਸਵੀਰ ਵੀ ਜਿਹੜੀ ਹੈ ਗਾਇਬ ਹੋ ਗਈ ਆ।
ਬਿੱਟੂ ਸਾਹਿਬ ਦੀ ਵੀ ਤਸਵੀਰ
ਅਦਿੱਤਿਆ ਜੋਗੀ ਆਦਿੱਤਿਆਨਾਥ ਦੀ ਵੀ ਆ ਗਈ, ਪਰ ਉਹ ਫੋਟੋਆਂ ਛੋਟੀਆਂ ਤੇ ਵੱਡੀ ਜਿਹੜੀ ਫੋਟੋ ਆਈ ਆ, vote for Modi, vote for Modi, vote for Modi, ਸਿਰਫ ਇੱਕੋ ਹੀ ਰਹਿ ਗਿਆ ਕੰਮ। ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਕਿੱਡਾ ਵੱਡਾ ਵੱਡਾ ਚਿਹਰੇ ਕਰਕੇ ਦਿਖਾਉਂਦੇ ਨੇ, ਇਹ ਮੋਦੀ ਦੀ ਗੱਲ ਆ।
ਤੇ ਦੂਜੇ ਪਾਸੇ ਗੱਲ ਕਰੀਏ ਰਮਨੀਤ ਬਿੱਟੂ ਸਾਹਿਬ ਦੇ ਜਿਗਰੀ ਯਾਰ ਤੇ ਭਾਰਤ ਭੂਸ਼ਣ ਆਸ਼ੂ ਸਾਹਿਬ, ਜਿਹੜੇ ਕਿ ਸਾਬਕ ਵਜ਼ੀਰ ਨੇ, ਤੇ ਕਿਹਾ ਸੀ ਉਹਨਾਂ ਨੇ, ਕਹਿੰਦੇ ਵੀ ਦੋਸਤੀ ਆਪਣੀ ਜਗ੍ਹਾ, ਪਾਰਟੀ ਆਪਣੀ ਜਗ੍ਹਾ, ਵੀ ਪਾਰਟੀ ਦੇ ਵਿੱਚ ਡਟ ਕੇ ਖੜ੍ਹੇ ਆ, ਪਰ ਨਜ਼ਰ ਕਿਤੇ ਨਹੀਂ ਆ ਰਹੇ।
ਜੀ। ਪਹਿਲੇ ਨੰਬਰ ਤੇ ਟਿਕਟ ਦੇ ਦਾਅਵੇਦਾਰ ਹੈ ਨਹੀਂ ਸੀਗੇ, ਦਾਅਵੇਦਾਰ ਪਾਰਟੀ ਵੱਲੋਂ ਬਣਾਏ ਗਏ। ਐਂਡ ਤੇ ਆ ਕੇ ਜੋ ਨਹੀਂ ਹੋਣਾ ਸੀ ਉਹ ਹੋ ਗਿਆ। ਉਹਨਾਂ ਨੂੰ ਇਸ ਗੱਲ ਦਾ ਰੰਜਿਸ਼ ਹੈਗੀ ਸੀ ਵੀ ਮੈਂ ਮਜ਼ਬੂਤ ਕੈਂਡੀਡੇਟ ਸੀਗਾ, ਮੇਰੀ ਜਗ੍ਹਾ ਦੇ ਉੱਤੇ ਐਕਟਿੰਗ ਪ੍ਰਧਾਨ ਨੂੰ ਛੱਡ ਕੇ ਪ੍ਰਧਾਨ ਨੂੰ ਲੈ ਕੇ ਆਏ ਨੇ। ਪਰ ਹੋਇਆ ਕੀ, ਉਹਨਾਂ ਨੇ ਇੱਥੇ ਜਿਹੜੀਆਂ ਸਰਗਰਮੀਆਂ ਉਹਨਾਂ ਨੂੰ ਦਿਖਾਉਣੀਆਂ ਚਾਹੀਦੀਆਂ ਸੀਗੀਆਂ, ਉਹਦੇ ਵਿੱਚ ਉਹ ਨਹੀਂ ਦਿਖਾਈ ਦੇ ਰਹੇ ਜਿੰਨੇ ਦੇਣੇ ਚਾਹੀਦੇ ਸੀਗੇ। ਉਹ ਅਮੇਠੀ 'ਚ ਗਏ ਨੇ, ਉਹਨਾਂ ਦੇ ਆਪਣੇ ਜਿਹੜੇ ਜਿਨ੍ਹਾਂ ਨੂੰ ਗੁਰੂ ਮੰਨਦੇ ਨੇ ਜਾਂ ਕੁਛ ਵੀ ਕਹਿ ਲਓ, ਉੱਥੇ ਜਾ ਕੇ ਉਹਨਾਂ ਦਾ ਪ੍ਰਚਾਰ ਕਰ ਰਹੇ ਨੇ, ਜਾਂ ਕਿਸ਼ੋਰੀ ਲਾਲ ਜੀ ਦਾ। ਰਹੀ ਗੱਲ ਬੈਂਸ ਬ੍ਰਦਰ
ਬੈਂਸ ਬ੍ਰਦਰ ਦੀ, ਇਹਨਾਂ ਦੇ ਆਉਣ ਦੇ ਨਾਲ ਕਿੰਨਾ ਕੁ ਫਰਕ ਪਿਆ ਕਾਂਗਰਸ ਨੂੰ, ਕਿੰਨਾ ਕੁ ਹੁਲਾਰਾ ਮਿਲਿਆ?
ਆਪਾਂ ਉਹ ਗੱਲ ਜਿਹੜੀ ਮੇਰੀ ਬੈਂਸ ਬ੍ਰਦਰ ਤੇ ਆਉਂਦੀ ਆ, ਬੈਂਸ ਬ੍ਰਦਰ ਦੇ ਨਾਲ ਇਹਨਾਂ ਦਾ ਬਹੁਤ ਭਾਈਚਾਰਾ ਸੀਗਾ। ਪਰ ਹੋਇਆ ਕੀ ਵੀ ਬੈਂਸ ਬ੍ਰਦਰ ਜਦੋਂ ਕਾਂਗਰਸ ਦੇ ਵਿੱਚ ਆਉਣ ਲੱਗੇ ਤਾਂ ਲੋਕਲ ਲੀਡਰਸ਼ਿਪ ਦੇ ਨਾਲ ਭਾਰਤ ਭੂਸ਼ਣ ਆਸ਼ੂ ਵੀ ਉਸ ਗੱਲ ਦੇ ਵਿੱਚ ਇਸ ਰਹੇ ਨੇ ਕਿ ਵੀ ਇਹ ਜਿਹੜੀ ਸੀਟ ਦੇ ਉੱਤੇ ਦਾਅਵਾ ਮੇਰਾ।
ਉਹ ਦਾਅਵੇ ਦੇ ਨਾਲ ਜਦੋਂ ਦੋਨਾਂ ਨੂੰ ਸੀਟ ਨਾ ਮਿਲੀ ਤਾਂ ਬੈਂਸ ਸਾਹਿਬ ਰਾਜਾ ਵੜਿੰਗ ਦੇ ਰਾਹੀਂ ਜਾਂ ਕਿਤੇ ਹੋਰ, ਉਹ ਹਜੇ ਭੇਤ ਬਣਿਆ ਹੋਇਆ, ਤੇ ਰਾਹੁਲ ਗਾਂਧੀ ਤੋਂ ਸਿੱਧਾ ਉਹ ਕਾਂਗਰਸ ਵਿੱਚ ਆ ਗਏ ਨੇ। ਪਰ ਇਸ ਗੱਲ ਦਾ ਵੀ ਰੰਜ ਹੈ, ਕਿਉਂਕਿ ਉਹ ਨਹੀਂ ਚਾਹੁੰਦੇ ਸੀਗੇ ਵੀ ਇਹ ਲੁਧਿਆਣੇ ਦੇ ਵਿੱਚ ਆਸ਼ੂ ਤੋਂ ਬਿਨਾਂ ਕੋਈ ਹੋਰ ਵੀ ਉਹਨਾਂ ਦੇ ਪਾਏ ਦਾ ਲੀਡਰ ਬਣੇ। ਔਰ ਇਹਦੇ ਨਾਲ ਨਾਲ ਇੱਕ ਹੋਰ ਵੀ ਗੱਲ ਆ ਵੀ ਆਤਮ ਨਗਰ ਤੇ ਦੱਖਣੀ ਹਲਕਾ ਇਹ ਲਵਾਰਸਾਂ ਵਾਂਗੂ ਸੀਗੇ। ਇੱਕੋ ਹੀ ਕੈਂਡੀਡੇਟ ਸੀਗਾ ਈਸ਼ਵਰਜੋਤ ਸਿੰਘ ਚੀਮਾ, ਜਿਹੜਾ ਦੋਨੇ ਹਲਕਿਆਂ ਨੂੰ ਦੇਖਦਾ ਸੀ, ਪਰ ਉਹ ਇੰਨਾ ਮਜ਼ਬੂਤ ਕੈਂਡੀਡੇਟ ਨਹੀਂ ਸੀਗਾ ਜਿਹੜਾ ਉਹ ਦੋਨੇ ਹਲਕਿਆਂ ਦੇ ਵੋਟਰਾਂ ਨੂੰ ਸੰਭਾਲ ਸਕਦਾ। ਪਰ ਕਾਂਗਰਸ ਅੱਜ ਇਹ ਦੇਖ ਰਹੀ ਆ ਵੀ ਦੋਨੇ ਹਲਕੇ ਸਾਡੇ ਕਵਰ ਹੋ ਗਏ ਨੇ ਔਰ ਇੱਥੋਂ ਉਹਨਾਂ ਨੂੰ ਆਸ ਦੀ ਇੱਕ ਜਿੱਤ ਬਣ ਗਈ ਆ ਵੀ ਇੱਥੋਂ ਸਾਡੇ ਦੋਨੇ ਹਲਕਿਆਂ ਦੀ ਜਿੱਤ ਦੇ ਨਾਲ ਇਹ ਜਿਹੜੀ ਰਾਜਾ ਵੜਿੰਗ ਵਾਲੀ ਸੀਟ ਆ ਉਹ ਨਿਕਲ ਸਕਦੀ ਆ।
ਨਹੀਂ, ਪਰ ਇਹ ਅਸੀਂ ਕਿਸ ਤਰ੍ਹਾਂ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਇੱਥੋਂ ਉਹ ਜੇਤੂ ਕੰਡੀਸ਼ਨ 'ਚ ਨੇ? ਕਿਉਂਕਿ 2022 ਦੀਆਂ ਚੋਣਾਂ ਸਾਨੂੰ ਭੁੱਲਣੀਆਂ ਨਹੀਂ ਗੀਆਂ।
ਜੀ।
ਉੱਥੋਂ ਸਿਮਰਨਜੀਤ ਸਿੰਘ ਬੈਂਸ ਜਿਹੜੇ ਨੇ, ਉਹ ਆਪਣੇ ਆਤਮਨਗਰ ਤੋਂ ਤਕਰੀਬਨ 12,000 ਵੋਟ ਲੈ ਕੇ ਗਏ ਨੇ।
ਜੀ।
ਤੇ ਇੰਨੀ ਕੁ ਵੋਟ, ਅਗਰ ਜੇ ਮੈਂ ਗਲਤ ਨਹੀਂ ਗਾ, ਤਾਂ ਬਲਵਿੰਦਰ ਸਿੰਘ ਬੈਂਸ ਉਹਨਾਂ ਨੂੰ ਦੱਖਣੀ ਤੋਂ ਪਈ ਹੈ।
ਜੀ।
ਤੇ ਇਹ ਅਸੀਂ ਇੰਨੀ ਜਲਦੀ ਕਿਸ ਤਰ੍ਹਾਂ ਅੰਦਾਜ਼ੇ ਲਾ ਸਕਦੇ?
ਦੇਖੋ, ਜੇ ਉਹਨਾਂ ਦੇ ਪਿਛਲੇ ਰਿਕਾਰਡ ਨੂੰ ਦੇਖੀਏ, 2002 ਤੋਂ ਲੈ ਕੇ ਉਹ ਆਜ਼ਾਦ ਦੇ ਤੌਰ ਤੇ ਜਿੱਤਦੇ ਆਏ ਨੇ। ਜੇ ਉਹ ਇਸ ਚੱਲਦੀ ਹਨੇਰੀ ਦੇ ਵਿੱਚ ਵੀ 12-12 ਹਜ਼ਾਰ ਵੋਟ ਲੈ ਗਏ ਦੋਨੇ ਭਰਾ, ਤਾਂ ਜਿਹੜੀ ਕਾਂਗਰਸ ਦੀ ਵੋਟ ਆ ਉਹ ਉਹਨਾਂ ਦੇ ਨਾਲ ਖੜ੍ਹ ਗਈ ਆ ਕੇ। ਇਹ ਜਿਹੜੀ ਘਟਾਓ ਜ਼ਰਬ ਉਹਨਾਂ ਨੇ ਦੇਖ ਕੇ ਕਰਿਆ, ਤਾਂ ਇਹ ਰਾਜਾ ਵੜਿੰਗ ਦੀ ਸੋਚ ਆ ਵੀ ਜਿਹੜੀ ਉਹਨਾਂ ਨੂੰ ਇਸ ਪਾਸੇ ਨੂੰ ਲੈ ਕੇ, ਅਦਰਵਾਈਜ਼ ਜਿਹੜੀ ਲੋਕਲ ਲੀਡਰਸ਼ਿਪ ਹੈਗੀ ਆ, ਕੱਲ੍ਹ ਨੂੰ ਉਹਨਾਂ ਦੇ ਨਾਲ ਜੁੜ ਜਾਵੇ ਉਹ ਦੀ ਆ, ਪਰ ਇਸ ਟਾਈਮ ਜਿਹੜੀ ਹੈਗੀ ਆ ਉਹਨਾਂ ਦੇ ਨਾਲ ਉਹਨਾਂ ਦਾ ਭਾਈਚਾਰਾ ਨਹੀਂ ਹੈਗਾ।
ਤੇ ਹੁਣ ਗੱਲ ਕਰੀਏ ਖਡੂਰ ਸਾਹਿਬ ਦੀ। ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਜਿਹੜੇ ਕਾਗਜ਼ ਨਾਮਜ਼ਦਗੀ ਨੇ ਉਹ ਸਹੀ ਪਾਏ ਗਏ ਨੇ ਤੇ ਸਾਰਾ ਕੁਝ ਠੀਕ ਚੱਲ ਰਿਹਾ।
ਜੀ।
ਤੇ ਉੱਥੋਂ ਕੀ ਲੱਗਦਾ ਤੁਹਾਨੂੰ, ਕਿਉਂਕਿ ਸ਼ੁਰੂਆਤੀ ਦੌਰ ਹੈ ਤੇ ਲੋਕ ਆਪ ਮੁਹਾਰੇ ਜਿਹੜੇ ਨੇ ਉਹ ਤੁਰਨ ਨੂੰ ਤਿਆਰ ਨੇ ਤੇ ਪਾਰਟੀਬਾਜ਼ੀ ਤੋਂ ਵੀ ਉੱਪਰ ਉੱਠ ਕੇ ਗੱਲਾਂ ਕੀਤੀਆਂ ਜਾ ਰਹੀਆਂ ਨੇ, ਬਹੁਤ ਸਾਰੇ ਮੀਡੀਆ ਹਾਊਸ ਦੇ ਉੱਤੇ ਆਪਾਂ ਦੇਖ ਵੀ ਰਹੇ ਹਾਂ।
ਜੀ।
ਵਾਸਤਵ ਦੇ ਵਿੱਚ ਅਸਲ ਤਸਵੀਰ ਜਿਹੜੀ ਆ ਉਹ 1 ਤਰੀਕ ਨੂੰ EVM ਦੇ ਵਿੱਚ ਬੰਦ ਹੋਣੀ ਆ ਤੇ 4 ਜੂਨ ਨੂੰ ਜਿਹੜਾ ਰਿਜ਼ਲਟ ਸਾਡੇ ਸਾਹਮਣੇ ਆਉਣਾ। ਤੇ ਕੀ ਲੱਗਦਾ, ਖਡੂਰ ਸਾਹਿਬ ਦੀ ਗੱਲ ਕਰੀਏ?
ਬੜੀ ਚਰਚਿਤ ਸੀਟ ਆ ਔਰ ਪੰਥਕ ਸੀਟ ਆ। ਬਹੁਤ ਮਨਾਂ 'ਚ ਭੁਲੇਖੇ ਸੀਗੇ ਵੀ ਹੋ ਸਕਦਾ ਅੰਮ੍ਰਿਤਪਾਲ ਦੇ ਕਾਗਜ਼ੀ ਦਾਖਲ ਨਾ ਹੋਣ। ਅਦਾਲਤ 'ਚ ਗਏ, ਅਦਾਲਤ ਵੱਲੋਂ, ਮਾਨਯੋਗ ਅਦਾਲਤ ਵੱਲੋਂ ਹੁਕਮ ਹੋਏ, ਕਾਗਜ਼ ਦਾਖਲ ਹੋ ਗਏ, ਸਹੀ ਪਾਏ ਗਏ। ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਪਾਰਟੀ, ਉਹਨਾਂ ਵੱਲੋਂ ਕੈਂਡੀਡੇਟ ਖੜ੍ਹੇ ਹੋਏ ਨੇ ਔਰ ਇਹ ਉਹਨਾਂ ਨੇ ਪਲੀ ਲਈ ਆ ਵੀ ਜੇ ਅੰਮ੍ਰਿਤਪਾਲ ਦੇ ਕਾਗਜ਼ ਰੱਦ ਹੁੰਦੇ ਨੇ ਤਾਂ ਸਾਡਾ ਜਿਹੜਾ ਉਮੀਦਵਾਰ ਉਹ ਖੜੂਗਾ। ਹੁਣ ਦੇਖਣ ਵਾਲੀ ਗੱਲ ਇਹ ਆ ਵੀ ਉਹ ਆਪਣੇ ਕਾਗਜ਼ ਵਾਪਸ ਲੈਂਦੇ ਨੇ, ਕਿਤੇ ਇਹ ਨਾ ਹੋਵੇ ਵੀ ਕਿਤੇ
ਜਦ ਤੱਕ ਇਹ ਵੀਡੀਓ ਦਰਸ਼ਕਾਂ ਤੱਕ ਜਾਣੀ ਹੈ, ਮੇਰਾ ਖਿਆਲ ਹੈ ਕਲੀਅਰ ਹੋ ਚੁੱਕਿਆ ਹੋਏਗਾ।
ਬਹੁਤ ਵੱਡੀ ਗੱਲ ਆ ਜੇ, ਕਿਉਂਕਿ ਤੁਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਉੱਥੋਂ ਦੇ, ਕਿਉਂਕਿ ਆਮ ਮੁਹਾਰੇ ਲੋਕ ਜਿਹੜੇ ਆ ਨਾ, ਉਹ ਇਸ ਗੱਲ ਦੇ ਵਿੱਚ ਆ ਗਏ ਨੇ ਵੀ ਅੰਮ੍ਰਿਤਪਾਲ ਦੇ ਨਾਲ ਧੱਕਾ ਹੋਇਆ, ਸਰਕਾਰ ਨੇ ਧੱਕਾ ਕਰਿਆ। ਸਰਕਾਰ ਧੱਕਾ ਨਹੀਂ ਕਰ ਵੀ ਰਹੀ ਆ। ਉਹਨਾਂ ਦੇ ਜਿਹੜੇ ਪਰਿਵਾਰ ਦੇ ਮੈਂਬਰਾਂ ਨੂੰ ਚੋਣ ਪ੍ਰਚਾਰ ਤੋਂ ਵੀ ਰੋਕਿਆ ਜਾ ਰਿਹਾ। ਜਦ ਇਹਦੇ ਨਾਲ ਕੀ ਹੁੰਦਾ ਵੀ ਜਿਹੜੇ ਲੋਕਾਂ ਦੀ ਹਮਦਰਦੀ ਬਣ ਜਾਂਦੀ ਆ। ਪੰਜਾਬ ਜਿਹੜਾ ਹੈਗਾ ਨਾ, ਇਹ ਧੱਕਾ ਨਹੀਂ ਸਹਿੰਦਾ ਕਿਸੇ ਦਾ ਵੀ।
ਜਿੱਥੋਂ ਵੀ ਕੋਈ ਲਹਿਰ ਬਣੀ ਆ, ਉਹ ਪੰਜਾਬ ਤੇ ਬਣੀ ਆ। ਇਹ ਜਿਹੜੀ ਅੱਜ ਦੀ ਡੇਟ ਦੇ ਵਿੱਚ ਅੰਮ੍ਰਿਤਪਾਲ ਦਾ ਜਿਹੜਾ ਹੈਗਾ ਉਹ ਅੱਜ ਹੱਥ ਉੱਤੇ ਆ। ਇਹ ਚੋਣਾਂ ਨੇ, ਇਹਦੇ ਵਿੱਚ ਆਉਂਦੇ ਜਾਂਦਿਆਂ ਰੋਜ਼ ਹਵਾ ਦੇ ਬੁੱਲੇ ਦੇ ਨਾਲ ਜਿਹੜੀਆਂ ਪ੍ਰਸਥਿਤੀਆਂ ਬਦਲਦੀਆਂ ਰਹਿੰਦੀਆਂ ਨੇ।
ਬਿਲਕੁਲ ਜੀ, ਸੋ ਦੇਖਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਛ ਹੋਏਗਾ। ਲੁਧਿਆਣੇ ਤੋਂ ਸ਼ੁਰੂ ਕੀਤੀ ਗੱਲ ਖਡੂਰ ਸਾਹਿਬ ਤੇ ਮੁਕਾਉਣੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਹਲਕੇ ਕਿਸੇ ਹੋਰ ਨੂੰ ਵੀ ਹੱਥ ਪਾਵਾਂਗੇ। ਜੁੜੇ ਰਹੋ ਇਸੇ ਤਰ੍ਹਾਂ ਤੇ ਕਰਾਂਗੇ ਗੱਲ ਇਸੇ ਤਰ੍ਹਾਂ ਇਲੈਕਸ਼ਨਸ ਦੀ ਤੇ ਗੱਲ ਹੋਏਗੀ ਨਿਰਪੱਖ।